ਮੈਂ ਸਰਵਨ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸਰਘਸ ਕਮੇਟੀ ਪੰਜਾਬ ਤੋਂ ਜੀ। ਜਿਵੇਂ ਤੁਸੀਂ ਵੇਖਿਆ ਵੀ ਜੰਡਿਆਲਾ ਗੁਰੂ ਦਾਣਾ ਮੰਡੀ ਦੀ ਮਹਾ ਰੈਲੀ ਵਿੱਚ 13 ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਸੇ ਤਰ੍ਹਾਂ ਕੱਲ੍ਹ ਬਰਨਾਲੇ ਦੀ ਮਹਾ ਰੈਲੀ ਵਿੱਚ ਅਗਲੇ ਐਲਾਨ ਵੀ ਹੋਣਗੇ ਔਰ ਉਹਦੀ ਸਾਂਭ ਸੰਭਾਲ ਵਾਸਤੇ ਤਰਨ ਤਾਰਨ ਤੇ ਅੰਮ੍ਰਿਤਸਰ ਜ਼ਿਲ੍ਹੇ ਦਾ ਵੱਡਾ ਵਲੰਟੀਅਰ ਦਾ ਜਥਾ ਇੱਥੋਂ ਰਵਾਨਾ ਹੋ ਰਿਹਾ ਹਰੀਕੇ ਪੱਤਨ ਤੋਂ, ਕਿਉਂਕਿ ਉੱਥੇ ਕੰਮਕਾਜ ਏਡੀ ਵੱਡੀ ਮਹਾਰੈਲੀ ਵਿੱਚ ਪੂਰੇ ਪੰਜਾਬ ਤੋਂ ਵਲੰਟੀਅਰ ਪਹੁੰਚ ਰਹੇ ਆ। ਤੋ ਅਸੀਂ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ ਭੈਣਾਂ ਨੂੰ ਅਪੀਲ ਕਰਦੇ ਹਾਂ ਵੀ ਕੱਲ੍ਹ ਦੀ ਬਰਨਾਲਾ ਦਾਣਾ ਮੰਡੀ ਦੀ ਮਹਾ ਰੈਲੀ ਵਿੱਚ ਪਰਿਵਾਰਾਂ ਸਮੇਤ ਪਹੁੰਚੋ, ਕਿਉਂਕਿ ਇਹ ਵੱਡਾ ਅੰਦੋਲਨ ਹੈ। ਪੂਰੀਆਂ ਦੇਸ਼ ਦੀਆਂ ਜਥੇਬੰਦੀਆਂ ਜਿੱਥੇ ਇਕੱਠੀਆਂ ਹੋ ਗਈਆਂ, ਰਹਿੰਦੀਆਂ ਜਥੇਬੰਦੀਆਂ ਨੂੰ ਅਪੀਲ ਆ ਸਾਡੀ ਕਿ ਉਸ ਅੰਦੋਲਨ ਵਿੱਚ ਜ਼ਰੂਰ ਸ਼ਾਮਲ ਹੋਣ, ਚਾਹੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਹੋਣ, ਚਾਹੇ NRI ਭਰਾ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਸਾਡੇ ਗਾਇਕ ਹੋਣ, ਐਕਟਰਸ ਹੋਣ, ਸਾਰਿਆਂ ਨੂੰ ਅਸੀਂ ਖੁੱਲ੍ਹਾ ਸੱਦਾ ਦੇ ਰਹੇ ਹਾਂ। ਬੁੱਧੀਜੀਵੀਆਂ ਨੂੰ ਤੇ ਪੱਤਰਕਾਰਾਂ ਨੂੰ ਵੀ ਖੁੱਲ੍ਹਾ ਸੱਦਾ ਦਿੰਦੇ ਹਾਂ, ਕਿਉਂਕਿ MSP guarantee ਕਾਨੂੰਨ ਬਹੁਤ ਵੱਡਾ ਮੁੱਦਾ ਵਾ। ਇਹਦੇ ਨਾਲ ਸਦਾ ਲਈ ਜਿਹੜੀ ਕਿਸਾਨਾਂ ਤੇ ਤਲਵਾਰ ਲਟਕਦੀ ਆ ਮੰਡੀ ਤੋੜਨ ਦੀ, ਉਹ ਹਟ ਜੂਗੀ। ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਲਖੀਮਪੁਰ ਖੀਰੀ ਦਾ ਇਨਸਾਫ, ਔਰ ਸਭ ਤੋਂ ਵੱਡੀ ਗੱਲ, ਜਿਹੜੀਆਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਦੀ ਜਿਹੜੀ ਇੰਪੋਰਟ ਡਿਊਟੀ ਆ ਖਤਮ ਕਰਕੇ ਜਿਹੜੀ ਸਾਡੀ ਖੇਤੀ ਮੰਡੀ ਤੋੜਨੀ ਆ, ਜਾਂ ਜਿਹੜਾ ਲੈਂਡ ਐਕੁਜੀਸ਼ਨ ਐਕਟ ਆ ਉਹਦੇ ਵਿੱਚ ਜਿਹੜੀ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨਾਂ ਖੋਹਣ ਦੀ ਗੱਲ ਕੀਤੀ ਜਾ ਰਹੀ ਆ, ਇਹ ਵੱਡੇ ਮੁੱਦੇ ਆ। ਸੋ ਅਸੀਂ ਆਸ ਕਰਦੇ ਹਾਂ ਵੀ ਕੱਲ੍ਹ ਦੀ ਦਾਣਾ ਮੰਡੀ ਬਰਨਾਲਾ ਵਿੱਚ ਮਹਾ ਰੈਲੀ ਵਿੱਚ ਲੱਖਾਂ ਦਾ ਇਕੱਠ ਤੁਸੀਂ ਦੇਖੋਗੇ। ਧੰਨਵਾਦ। ਹਿੰਦੀ ਵਾਲੀ।